ਬਾਣੀ ਦੇ ਵਿੱਚ ਇਹੀ ਫਰਮਾਉਂਦੇ ਹਨ, ਬੀਤੀ ਆਯੂ ਭਜਨ ਨ ਕੀਨਾ, ਕਿ ਬੀਤੀ ਆਯੂ ਭਜਨ ਨ ਕੀਨਾ ਟੇਕ, ਕਿ ਭਾਈ ਉਮਰ ਤੇਰੀ ਬੀਤਦੀ ਜਾ ਰਹੀ ਹੈ, ਇਹ ਸਰੀਰ ਤੇਰਾ ਕੰਬਣ ਲੱਗ ਪੈਣਾ ਹੈ। ਭਾਵ ਜਦੋਂ ਬੁਢਾਪਾ ਆਉਂਦਾ ਹੈ, ਸੇਤ ਭਇਓ ਤਨ ਥਰ ਥਰ ਕੰਪੈ, ਕਿ ਜਦੋਂ ਉਮਰ ਬੀਤ ਗਈ ਇਹ ਸਰੀਰ ਕੰਬਣ ਲੱਗ ਪੈਂਦਾ। ਆਪਾਂ ਦੇਖਦੇ ਨਾ ਬੁਢਾਪੇ ਦੇ ਵਿੱਚ ਜੋ ਜਵਾਨੀ ਵਿੱਚ ਤਾਕਤ ਹੁੰਦੀ ਹੈ ਉਹ ਬੁਢਾਪੇ ਵਿੱਚ ਨਹੀਂ ਹੁੰਦੀ, ਜੋ ਫੁਰਤੀ ਜਵਾਨੀ ਵਿੱਚ ਹੁੰਦੀ ਹੈ ਉਹ ਬੁਢਾਪੇ ਵਿੱਚ ਨਹੀਂ ਹੁੰਦੀ, ਜੋ ਹੁਸਨ ਜਵਾਨੀ ਵਿੱਚ ਹੁੰਦਾ ਹੈ ਉਹ ਬੁਢਾਪੇ ਵਿੱਚ ਨਹੀਂ ਹੁੰਦਾ। ਬੁਢਾਪੇ ਵਿੱਚ ਸਾਡੇ ਚਿਹਰੇ 'ਤੇ ਝੁਰੜੀਆਂ ਪੈਣ ਲੱਗ ਪੈਂਦੀਆਂ, ਸਾਡੇ ਕਾਲੇ ਵਾਲ ਚਿੱਟੇ ਹੋ ਜਾਂਦੇ ਹਨ, ਅੱਖਾਂ ਤੋਂ ਦਿਖਾਈ ਦੇਣਾ ਉਹ ਘੱਟ ਜਾਂਦਾ ਹੈ, ਸਾਡੇ ਦੰਦ ਸਾਡਾ ਸਾਥ ਨਹੀਂ ਦਿੰਦੇ, ਉਹ ਵੀ ਸਾਥ ਛੱਡ ਜਾਂਦੇ ਹਨ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ, ਭਾਈ ਤੂੰ ਜਵਾਨੀ ਦੇ ਹੰਕਾਰ ਦੇ ਵਿੱਚ ਹੀ ਉਸ ਪਰਮਾਤਮਾ ਨੂੰ ਭੁਲਾ ਦਿੱਤਾ ਹੈ। ਆਪਣੇ ਜੀਵਨ ਸਾਥੀ ਅਤੇ ਪਰਾਈ ਔਰਤ ਦੀ ਸੰਗਤ ਪ੍ਰਤੀ ਨਹੀਂ ਸੋਚਿਆ, ਸਗੋਂ ਖੋਟੇ ਕਰਮ ਕਮਾਉਣ ਵਿੱਚ ਹੀ ਲੱਗਿਆ ਰਿਹਾ ਕਿ ਭਾਈ ਆਪਣੇ ਜੀਵਨ ਸਾਥੀ ਪਰਮਾਤਮਾ ਬਾਰੇ ਨਹੀਂ ਸੋਚਿਆ ਤੇ ਤੂੰ ਗਲਤ ਪਾਸੇ ਹੀ ਲੱਗਿਆ ਰਿਹਾ। ਆਪਣੀ ਪਰਾਈ ਘਿਨੇ ਨਾ ਕਾਈ ਮੰਦ ਕਰਮ ਕਮਾਨਵੇ, ਕਿ ਭਾਈ ਤੂੰ ਦੂਸਰਿਆਂ ਨੂੰ ਦੇਖ ਦੇਖ ਕੇ ਖੁਸ਼ ਹੁੰਦਾ ਹੈ, ਕਦੇ ਆਪਣੇ ਵੱਲ ਦੇਖਿਆ ਨਹੀਂ ਹੈ। ਸਾਹਿਬ ਲੇਖਾ ਲੇਸੀ ਤੂੰ ਪਰਦੇਸੀ ਫੇਰ ਪਰੇ ਤੁਝ ਤਾਵੇ, ਜਨ ਰਵਿਦਾਸ ਕਹੇ ਵਣਜਾਰਿਆ ਤੋ ਨਿਰਖਤ ਚਾਲਿਓ ਛਾਵੇ। ਕਿ ਹੇ ਜੀਵ, ਜਦੋਂ ਪਰਮਾਤਮਾ ਤੇਰੇ ਪਾਸੋਂ ਕਰਮਾਂ ਦਾ ਲੇਖਾ ਮੰਗੇਗਾ, ਤੈਨੂੰ ਤੇਰੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਪੈਣਾ ਹੈ। ਕਿ ਭਾਈ ਜਿਹੜਾ ਜੀਵਨ ਦੇ ਵਿੱਚ ਆਪਾਂ ਕੀਤੇ ਹੋਏ ਕਰਮ, ਉਹਨਾਂ ਦਾ ਹਿਸਾਬ ਕਿਤਾਬ ਦੇਣਾ ਪੈਣਾ ਹੈ। ਤਨ ਮਨ ਧਨ ਅਰਪਣ ਕਰੋ ਐਸੀ ਕਰੋ ਪ੍ਰੀਤ। ਤਨ ਇਹ ਸਾਡਾ ਸਰੀਰ, ਮਨ ਰੂਹ ਆਤਮਾ। ਤਨ ਕਿਹੜਾ ਕਿਹਾ ਹੈ ਸਤਿਗੁਰਾਂ ਨੇ? ਸਵਾਸਾਂ ਰੂਪੀ ਖਜ਼ਾਨਾ। ਉਹ ਭਾਈ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰੋ, ਕਿ ਪ੍ਰਭੂ ਨੂੰ ਚੇਤੇ ਕਰੋ, ਪਰਮਾਤਮਾ ਦਾ ਨਾਮ ਸਿਮਰਨ ਕਰੋ। ਕਿ ਪਲ ਪਲ ਸਾਡੀ ਜ਼ਿੰਦਗੀ ਦਾ ਬਹੁਤ ਕੀਮਤੀ ਹੈ। ਜਦੋਂ ਅਸੀਂ ਜੀਵਨ ਦੇ ਵਿੱਚ ਹੁੰਦੇ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਵਾਸਤੇ ਪੈਸਾ ਬਹੁਤ ਜ਼ਰੂਰੀ ਹੈ।
ਪੈਸਾ ਬਹੁਤ ਜ਼ਰੂਰੀ ਹੈ, ਅਸੀਂ ਜਿਉਣਾ ਹੈ ਤਾਂ ਉਹ ਜੇਕਰ ਅਸੀਂ ਕਮਾਈ ਨਹੀਂ ਕਰਾਂਗੇ, ਅਸੀਂ ਕੰਮ ਨਹੀਂ ਕਰਾਂਗੇ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀਆਂ ਮੁਸ਼ਕਲਾਂ ਵਧਣਗੀਆਂ। ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮੁਸ਼ਕਲਾਂ ਆਉਣਗੀਆਂ ਕਿ ਜੇ ਅਸੀਂ ਕਮਾਈ ਨਾ ਕੀਤੀ ਤਾਂ। ਇਸੇ ਤਰ੍ਹਾਂ ਜੇਕਰ ਅਸੀਂ ਨਾਮ ਸਿਮਰਨ ਦੀ ਕਮਾਈ ਨਹੀਂ ਕੀਤੀ ਤਾਂ ਅਸੀਂ ਅੰਤ ਸਮੇਂ ਸਾਨੂੰ ਪਛਤਾਉਣਾ ਪੈਣਾ ਹੈ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਬੱਚੇ ਨੂੰ, ਆਪਣੇ ਧੀ ਪੁੱਤਰ ਨੂੰ ਪੈਸੇ ਦੇ ਕੇ ਆਪਾਂ ਸਮਾਨ ਲੈਣ ਲਈ ਭੇਜਦੇ ਬਾਹਰੋਂ ਬਾਜ਼ਾਰੋਂ ਕਿ ਜਾ ਭਾਈ ਆਹ ਸੌਦਾ ਲੈ ਕੇ ਆ। ਜਦੋਂ ਸੌਦਾ ਲੈ ਕੇ ਆਉਂਦਾ, ਆਪਾਂ ਉਸ ਨੂੰ ਪੁੱਛਦੇ ਤੈਨੂੰ ਕਿੰਨੇ ਪੈਸੇ ਦਿੱਤੇ, ਉਹਦੇ ਵਿੱਚੋਂ ਕਿੰਨੇ ਦਾ ਸੌਦਾ ਖਰੀਦਿਆ ਤੇ ਕਿੰਨੇ ਪੈਸੇ ਵਾਪਸ ਆਏ। ਜੇਕਰ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਪੈਸੇ ਵੱਧ ਦੇ ਆਵੇ ਜਾਂ ਵੱਧ ਖਰਚ ਆਵੇ, ਆਪਾਂ ਉਸ ਨੂੰ ਦਬਕਦੇ ਹਾਂ, ਉਸ ਨੂੰ ਝਿੜਕਦੇ ਹਾਂ ਕਿ ਤੂੰ ਪੈਸੇ ਦਾ ਹਿਸਾਬ ਕਿਤਾਬ ਸਹੀ ਤਰੀਕੇ ਨਾਲ ਨਹੀਂ ਰੱਖਿਆ। ਇਸੇ ਤਰ੍ਹਾਂ ਉਹ ਪਰਮਾਤਮਾ ਹੈ, ਉਸਨੇ ਵੀ ਸਾਡੇ ਕੋਲੋਂ ਹਿਸਾਬ ਕਿਤਾਬ ਮੰਗਣਾ ਹੈ। ਫਿਰ ਕੀਤੇ ਹੋਏ ਕਰਮਾਂ ਦਾ ਹਿਸਾਬ ਤੈਨੂੰ ਦੇਣਾ ਪੈਣਾ ਹੈ। ਉਸ ਵੇਲੇ ਤੇਰੇ ਤੇ ਮੁਸੀਬਤਾਂ ਪੈਣਗੀਆਂ। ਹੇ ਵਣਜਾਰਾ, ਤੂੰ ਜੀਵਨ ਦੇ ਦੂਜੇ ਪਹਿਰ ਵਿੱਚ ਅਗਿਆਨਤਾ ਕਾਰਨ ਖੋਟੇ ਕਰਮਾਂ ਵਿੱਚ ਪੈ ਕੇ ਹਨੇਰੇ ਵੱਲ ਜਾ ਰਿਹਾ ਹੈ। ਕਿ ਭਾਈ ਇਹ ਨਾਮ ਸਿਮਰਨਾ, ਕਮਾਈ ਕਰਨੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਹੈ। ਘਰ ਬਾਰ ਛੱਡ ਕੇ ਕਿਤੇ ਬਾਹਰ ਜਾ ਕੇ ਉਸ ਪਰਮਾਤਮਾ ਦਾ ਨਾਮ ਨਹੀਂ ਜਪਣਾ। ਆਪਾਂ ਘਰ ਦੇ ਵਿੱਚ ਬੈਠ ਕੇ ਹੀ, ਘਰ ਵਿੱਚ ਬੈਠ ਕੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰ ਸਕਦੇ ਹਾਂ। ਬਨ ਖੋਜਨ ਕਾ ਜਾਇ ਰੇ ਰਾਮ ਅਲੋਪਾ ਨਾਹੀ। ਉਹ ਭਾਈ ਜੰਗਲ ਖੋਜਣ ਦੀ ਲੋੜ ਨਹੀਂ ਹੈ, ਉਹ ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਬੈਠਾ ਹੈ, ਉਹਨੂੰ ਆਪਣੇ ਅੰਦਰੋਂ ਲੱਭਣਾ ਹੈ। ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਦੁਆਰ, ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਹਿੰਦੇ ਉਹ ਤੀਰਥ ਸਥਾਨਾਂ ਤੇ ਵੀ ਨਹੀਂ ਹੈ, ਉਹ ਤਾਂ ਜੀਵ ਦੇ ਹਿਰਦੇ ਵਿੱਚ ਹੈ। ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਹਿੰਦੇ ਜਦੋਂ ਮੈਂ ਆਪਣਾ ਅੰਦਰ ਖੋਜਿਆ, ਹਿਰਦੇ ਦਿਲ ਅੰਦਰ ਦੇਖਿਆ, ਉਹ ਪਰਮਾਤਮਾ ਮੇਰੇ ਅੰਦਰ ਮੇਰੇ ਹਿਰਦੇ ਵਿੱਚ ਬੈਠਾ ਹੈ। ਅੱਜ ਮੈਂ ਉਹਦਾ ਨਾਮ ਜਪ ਕੇ ਉਹਦਾ ਹੀ ਰੂਪ ਹੋ ਗਿਆ ਹਾਂ। ਇਹ ਜਿਹੜਾ ਜੀਵਨ ਹੈ ਇਹ ਸਾਨੂੰ ਮਿਲਿਆ ਇਸੇ ਕਰਕੇ ਹੈ।
ਜਿਵੇਂ ਸਾਡੇ ਸਰੀਰ ਨੂੰ ਚਲਾਉਣਾ ਹੈ ਤਾਂ ਇਸ ਦਾ ਖਾਣਾ, ਇਸ ਨੂੰ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਆਪਾਂ ਇੱਕ ਜਾਂ 2 ਦਿਨ, 3 ਦਿਨ ਖਾਣਾ ਨਹੀਂ ਖਾਵਾਂਗੇ, ਸਾਨੂੰ ਇਸ ਤਰ੍ਹਾਂ ਲੱਗੇਗਾ ਕਿ ਜਿੱਦਾਂ ਸਰੀਰ ਵਿੱਚ ਜਾਨ ਹੀ ਨਹੀਂ ਹੁੰਦੀ। ਪਰ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀਓ ਸਾਡੀ ਰੂਹ ਦੀ ਖੁਰਾਕ ਦੇਖਾਂਗੇ ਤੇ ਉਹ ਸਿਮਰਨ ਹੈ, ਕਮਾਈ ਹੈ। ਕਰਮ ਜਿੱਦਾਂ ਦੇ ਕਰਾਂਗੇ ਉੱਦਾਂ ਦਾ ਸਾਡਾ ਸੁਭਾਅ ਹੋ ਜਾਣਾ ਹੈ। ਕਰਮ ਚੰਗੇ ਕਰਾਂਗੇ, ਸੰਤਾਂ ਦੀ ਸੰਗਤ ਕਰਾਂਗੇ ਤਾਂ ਸਾਡਾ ਸੁਭਾਅ ਸੰਤਾਂ ਵਾਲਾ ਹੋ ਜਾਣਾ ਹੈ। ਜੇਕਰ ਅਸੀਂ ਮਨਮੁਖਾਂ ਦੀ ਸੰਗਤ ਕਰਾਂਗੇ, ਸਾਡਾ ਸੁਭਾਅ ਮਨਮੁਖਾਂ ਦਾ ਵਰਗਾ ਹੋ ਜਾਣਾ ਹੈ। ਲੋਕਾਂ ਦੀ ਨਿੰਦਿਆ, ਚੁਗਲੀ, ਬੁਰਾਈ ਕਰਦੇ ਰਹਿਣਾ ਹੈ। ਪਰ ਜਦੋਂ ਅਸੀਂ ਗੁਰਮੁਖ ਦੀ, ਸਤਿਗੁਰ ਦੀ ਸੰਗਤ ਕਰਦੇ ਹਾਂ ਤੇ ਫਿਰ ਉੱਥੇ ਪਰਮਾਤਮਾ ਦੀ ਗੱਲ ਹੁੰਦੀ ਹੈ। ਆਪਾਂ ਦੋ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਦੇਖੀਏ, ਜਿੱਥੇ ਦੋ ਜੀ ਬੈਠ ਗਏ ਉੱਥੇ ਪਰਮਾਤਮਾ ਦੀ, ਗੁਰੂ ਦੀ ਗੱਲ ਹੋਣੀ ਹੈ। ਪਰ ਜਿੱਥੇ ਦੋ ਮਨਮੁਖ ਬੈਠ ਗਏ ਉੱਥੇ ਦੁਨਿਆਵੀ ਗੱਲਾਂ ਹੋਣੀਆਂ ਹਨ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ, ਤੀਜੇ ਪਹਿਰੇ ਰਹਿਣ ਦੇ ਵਣਜਾਰਿਆ, ਤੇਰੇ ਢਿੱਲੜੇ ਪੜੇ ਪ੍ਰਾਣ ਵੇ, ਕਾਇਆ ਰਵਾਨੀ ਨਾ ਕਰੇ ਵਣਜਾਰਿਆ, ਘਟ ਭੀਤਰ ਵਸੇ ਕੁਜਾਨ ਵੇ। ਕਿ ਹੇ ਵਣਜਾਰੇ ਜੀਵ, ਤੇਰੀ ਜਵਾਨੀ ਜਿਹੜੀ ਬੀਤ ਗਈ ਹੈ, ਜਦੋਂ ਤੇਰੇ ਜੀਵਨ ਰੂਪੀ ਰਾਤ ਦਾ ਤੀਜਾ ਪਹਿਰ, ਭਾਵ ਢਲਦੀ ਉਮਰ ਆਈ। ਹੁਣ ਦੇਖੋ, ਪਹਿਲਾਂ ਬਚਪਨ ਦੱਸਿਆ ਕਿ ਬਚਪਨ ਸਾਡਾ ਕਿਵੇਂ ਬੀਤ ਗਿਆ ਬਾਲ ਅਵਸਥਾ ਦੇ ਵਿੱਚ, ਜਵਾਨੀ ਕਿੱਦਾਂ ਬੀਤ ਗਈ। ਅਸੀਂ ਆਪਣੇ ਹੁਸਨ ਨੂੰ ਦੇਖਦੇ ਹੋਏ, ਆਪਣੀ ਤਾਕਤ ਨੂੰ ਦੇਖਦੇ ਹੋਏ ਪ੍ਰਮਾਤਮਾ ਦਾ ਨਾਮ ਸਿਮਰਨ ਨਹੀਂ ਕੀਤਾ। ਹੁਣ ਤੀਜਾ ਪਹਿਰ ਆ ਗਿਆ ਹੈ, ਭਾਵ ਢਲਦੀ ਉਮਰ ਆਈ ਤਾਂ ਤੇਰੇ ਪਿਆਰੇ ਪ੍ਰਾਣ ਢਿੱਲੇ ਪੈਣ ਲੱਗ ਪਏ। ਹੇ ਜੀਵ, ਤੇਰਾ ਸਰੀਰ ਕਮਜ਼ੋਰ ਹੋ ਰਿਹਾ ਹੈ। ਹੁਣ ਤੇਰਾ ਸਰੀਰ ਜਿਹੜਾ ਉਹ ਕਮਜ਼ੋਰ ਹੋ ਰਿਹਾ ਹੈ। ਸੇਤ ਭਇਓ ਤਨ ਥਰ ਥਰ ਕੰਪੈ, ਕਿ ਜਿਹੜਾ ਸਰੀਰ ਹੈ ਉਹ ਕੰਬਣ ਲੱਗ ਪਿਆ ਹੈ। ਤੇਰਾ ਸਰੀਰ ਕਮਜ਼ੋਰ ਹੋ ਰਿਹਾ ਹੈ। ਹੇ ਵਣਜਾਰਿਆ, ਹੁਣ ਤੂੰ ਕੀ ਕਰਦਾ ਹੈ? ਤੇਰੇ ਅੰਦਰ ਅਜੇ ਵੀ ਸਮਝ ਨਹੀਂ ਆਈ, ਕਿ ਤੂੰ ਹਾਲੇ ਵੀ ਸਮਝ ਨਹੀਂ ਰਿਹਾ ਕਿ ਜਿਹੜੀ ਜੀਵਨ ਆ ਇਹ ਬਾਰ-ਬਾਰ ਨਹੀਂ ਮਿਲਣਾ।
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਸਤਿਗੁਰਾਂ ਨੇ ਕਿਹਾ ਬਹੁਤ ਜਨਮ, ਇੱਕ ਨਹੀਂ ਦੋ ਨਹੀਂ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿ ਬਹੁਤ ਜਨਮਾਂ ਤੋਂ ਬਾਅਦ ਇਹ ਮਨੁੱਖਾ ਜੀਵਨ ਸਾਨੂੰ ਮਿਲਿਆ ਹੈ, ਇਹ ਪਰਮਾਤਮਾ ਦੇ ਲੇਖੇ ਲਾ ਦਈਏ। ਜਦੋਂ ਆਪਾਂ ਘਰ ਦੇ ਵਿੱਚ ਹੋਈਏ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ, ਆਪਣਾ ਜੀਵਨ ਉਹਨਾਂ ਦੀ ਸੇਵਾ ਦੇ ਵਿੱਚ ਲਾ ਦਈਏ। ਤੇ ਜਦੋਂ ਗੁਰੂ ਪਿਆਰੇ ਸਾਧ ਸੰਗਤ ਜੀ ਪਰਮਾਤਮਾ ਦੀ ਗੱਲ ਹੋਵੇ, ਫਿਰ ਨਾਮ ਸਿਮਰਨ ਕਮਾਈ ਕਰਕੇ ਅਸੀਂ ਆਪਣਾ ਜੀਵਨ ਉਸ ਪਰਮਾਤਮਾ ਦੇ ਲੇਖੇ ਲਾ ਦਈਏ। ਜਿਵੇਂ ਸਤਿਗੁਰੂ ਜੀ ਸਾਨੂੰ ਉਪਦੇਸ਼ ਦਿੰਦੇ, ਬਹੁਤ ਜਨਮ ਵਿਛੜੇ ਥੇ ਮਾਧੋ। ਮਾਧੋ ਉਹ ਪਰਮਾਤਮਾ ਨੂੰ ਕਿਹਾ ਹੈ ਕਿ ਹੇ ਪਰਮਾਤਮਾ, ਤੇਰੇ ਤੋਂ ਬਹੁਤ ਜਨਮਾਂ ਤੋਂ ਅਸੀਂ ਵਿਛੜੇ ਹੋਏ ਸੀ, ਪਰ ਹੁਣ ਇਹ ਮਨੁੱਖਾ ਜਨਮ ਮਿਲਿਆ ਹੈ, ਇਹ ਮੈਂ ਆਪ ਜੀ ਦੇ ਲੇਖੇ ਲਾ ਦਿੱਤਾ ਹੈ। ਇਹ ਬਾਰ-ਬਾਰ ਆਪ ਜੀ ਦਾ ਸਿਮਰਨ ਕਮਾਈ ਜੀਵ ਨੂੰ ਕਰਨੀ ਚਾਹੀਦੀ ਹੈ। ਇਹ ਜੀਵ ਆਪ ਜੀ ਨੂੰ ਭੁੱਲ ਕੇ, ਆਪ ਜੀ ਦੇ ਨਾਮ ਸਿਮਰਨ ਕਮਾਈ ਨੂੰ ਭੁੱਲ ਕੇ ਦੁਨਿਆਵੀ ਕਾਰਜਾਂ ਦੇ ਵਿੱਚ ਲੱਗਾ ਹੋਣ ਕਰਕੇ ਮੈਂ ਮੇਰੀ ਦੇ ਵਿੱਚ ਫਸਿਆ ਹੋਇਆ ਹੈ। ਏਕ ਬਸੇ ਕੁਜਾਨ ਕਾਇਆ ਗੜ, ਭੀਤਰ ਪਹਿਲਾ ਜਨਮ ਗਵਾਈਵੇ, ਅਬ ਕੀ ਬੇਰ ਨਾ ਸੁਕ੍ਰਿਤ ਕਿਓ, ਬਹੁਰ ਨਾ ਇਹ ਗੜ ਪਾਈਵੇ। ਕਿ ਹੇ ਜੀਵ, ਤੇਰੇ ਸਰੀਰ ਰੂਪੀ ਕਿਲੇ ਦੇ ਅੰਦਰ ਇੱਕ ਪ੍ਰਭੂ ਵਸ ਰਿਹਾ ਹੈ, ਕਿ ਸਾਡੇ ਸਰੀਰ ਦੇ ਅੰਦਰ ਉਹ ਪ੍ਰਭੂ ਪਰਮਾਤਮਾ ਵਾਸਾ ਕਰ ਰਿਹਾ ਹੈ, ਜਿਹੜਾ ਇਸ ਸਰੀਰ ਨੂੰ ਚਲਾ ਰਿਹਾ ਹੈ। ਰਥ ਕੋ ਚਤੁਰ ਚਲਾਵਣ ਹਾਰਾ, ਕਿ ਜਿਹੜਾ ਰਥ ਨੂੰ ਚਲਾਉਣ ਵਾਲਾ ਸਾਡਾ ਮਨ ਹੈ, ਉਹ ਬਹੁਤ ਚਲਾਕ ਹੈ। ਉਹ ਪਲ ਦੇ ਵਿੱਚ ਇੱਥੇ ਤਾਂ ਪਲ ਵਿੱਚ ਕਿਤੇ ਹੋਰ ਹੁੰਦਾ ਹੈ। ਕਈ ਵਾਰ ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਸਤਸੰਗ ਦੇ ਵਿੱਚ ਵੀ ਬੈਠੇ ਹੁੰਨੇ ਆ, ਪਰ ਸਾਡਾ ਮਨ ਕਿਤੇ ਹੋਰ ਹੀ ਭਟਕ ਰਿਹਾ ਹੁੰਦਾ ਹੈ, ਸਾਡਾ ਮਨ ਕਿਤੇ ਹੋਰ ਹੀ ਹੁੰਦਾ ਹੈ। ਸਾਨੂੰ ਬਾਅਦ ਵਿੱਚ ਕੋਈ ਪੁੱਛ ਕੇ ਦੇਖੇ ਵੀ ਕਿਹੜੀ ਗੱਲ ਸਤਸੰਗ ਦੇ ਵਿੱਚ ਹੋਈ, ਤੇ ਆਪਾਂ ਕਹਾਂਗੇ ਮੈਂ ਤਾਂ ਸੁਣਿਆ ਹੀ ਨਹੀਂ ਹੈ। ਕਿਉਂ ਨਹੀਂ ਸੁਣਿਆ? ਕਿਉਂਕਿ ਮਨ ਸਾਡਾ ਕਿਤੇ ਹੋਰ ਸੀ ਤੇ ਸਰੀਰ ਸਾਡਾ ਇੱਥੇ ਸੀ।
ਤੇਰੇ ਸਰੀਰ ਰੂਪੀ ਕਿਲੇ ਦੇ ਅੰਦਰ ਉਹ ਪ੍ਰਭੂ ਪਰਮਾਤਮਾ ਵਸ ਰਿਹਾ ਹੈ। ਜੀਵਨ ਦਾ ਹੁਣ ਤੱਕ ਦਾ ਸਮਾਂ ਪ੍ਰਭੂ ਪਰਮਾਤਮਾ ਨੂੰ ਭੁੱਲ ਕੇ ਅਜ਼ਾਈ ਗਵਾ ਲਿਆ ਹੈ ਤੂੰ। ਹੇ ਭਾਈ, ਹੁਣ ਤੂੰ ਪ੍ਰਭੂ ਪਰਮਾਤਮਾ ਨੂੰ ਭੁੱਲ ਕੇ ਆਪਣਾ ਜੀਵਨ ਗਵਾ ਰਿਹਾ, ਪਰ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ। ਦੁਰਲੱਭ ਜਨਮ ਪ੍ਰਾਪਤ ਕਰਕੇ ਪ੍ਰਭੂ ਦਾ ਨਾਮ ਜਪਣ ਰੂਪੀ ਸ੍ਰੇਸ਼ਟ ਕਰਮ ਨਹੀਂ ਕੀਤਾ, ਕਿ ਨਾਮ ਤਾਂ ਜਪਿਆ ਹੀ ਨਹੀਂ ਹੈ। ਇਹ ਸਰੀਰ ਰੂਪੀ ਕਿਲਾ ਤੈਨੂੰ ਫਿਰ ਦੁਬਾਰਾ ਨਹੀਂ ਮਿਲੇਗਾ, ਭਾਵ ਦੁਬਾਰਾ ਮਨੁੱਖਾ ਜਨਮ ਪ੍ਰਾਪਤ ਨਹੀਂ ਹੋਣਾ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਕਿ ਗੁਰੂ ਦੀ ਮੂਰਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈ, ਨਾਮ ਸਿਮਰਨ ਕਮਾਈ ਕਰਨੀ ਹੈ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ। ਨਾਮ ਦਾਨ, ਕਿ ਨਾਮ ਦਾ ਜੋ ਆਪਾਂ ਗੁਰੂ ਪਾਸੋਂ ਅੰਮ੍ਰਿਤ ਨਾਮ ਰਸ ਪਾ ਕੇ ਉਹਦਾ ਨਾਮ ਸਿਮਰਨ ਕਮਾਈ ਕਰਨੀ ਹੈ। ਨਾਮ ਦਾਨ ਇਸ਼ਨਾਨ ਕਰ, ਇਸ਼ਨਾਨ ਕੀ ਕਰਨਾ? ਕਿ ਉਹਨੂੰ ਸਿਮਰਨਾ ਹੈ। ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ ਦੇਖਦੇ ਨਾ ਕਿ ਸੰਤਾਂ ਮਹਾਂਪੁਰਸ਼ਾਂ ਦਾ ਕਿਵੇਂ ਸਵਾਗਤ ਹੁੰਦਾ ਹੈ, ਕਿੱਦਾਂ ਲੋਕ ਜੈਕਾਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ, ਫੁੱਲਾਂ ਦੀ ਵਰਖਾ ਕਰਦੇ। ਅਕਸਰ ਹੈ ਤਾਂ ਉਹ ਵੀ ਸਾਡੇ ਵਰਗੇ ਹੀ, ਸਾਡੇ ਵਰਗਾ ਸਰੀਰ ਉਹਨਾਂ ਦਾ, ਜਿੱਦਾਂ ਦਾ ਪਰਮਾਤਮਾ ਨੇ ਸਾਨੂੰ ਬਣਾਇਆ ਉੱਦਾਂ ਦਾ ਉਹਨਾਂ ਨੂੰ ਬਣਾਇਆ। ਪਰ ਉਹਨਾਂ ਦੇ ਵਿੱਚ ਅਲੱਗ ਕੀ ਹੈ? ਉਹਨਾਂ ਨੇ ਅਲੱਗ ਕੀ ਕੀਤਾ ਹੈ? ਉਹਨਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਸੇਵਾ ਸਿਮਰਨ ਕਮਾਈ ਕੀਤੀ ਹੈ, ਦੁਨੀਆ ਤੋਂ ਅਲੱਗ ਕਾਰਜ ਕੀਤਾ ਹੈ। ਇਸ ਕਰਕੇ ਉਹਨਾਂ ਦੇ ਜੈਕਾਰੇ ਲੱਗਦੇ ਹਨ, ਉਹਨਾਂ ਦਾ ਨਾਮ ਲਿਆ ਜਾਂਦਾ ਹੈ। ਅੱਜ ਜੇਕਰ ਦੇਖੀਏ, ਅੱਜ ਸੋਹਣੇ ਸੋਹਣੇ ਗੁਰੂ ਘਰ ਬਣੇ ਹੋਏ ਹਨ, ਤਾਂ ਇਹ ਉਹਨਾਂ ਦੀ ਕੀਤੀ ਹੋਈ ਕਮਾਈ ਹੈ। ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਦੇਖੀਏ ਕੋਈ ਪਿਤਾ ਨੂੰ ਯਾਦ ਕਰ ਲੈਂਦਾ, ਕੋਈ ਦਾਦੇ ਨੂੰ ਯਾਦ ਕਰ ਲੈਂਦਾ, ਕੋਈ ਪੜਦਾਦੇ ਨੂੰ ਯਾਦ ਕਰ ਲੈਂਦਾ, ਉਸ ਤੋਂ ਅੱਗੇ ਲੋਕਾਂ ਨੂੰ ਨਾਮ ਹੀ ਨਹੀਂ ਯਾਦ ਹੁੰਦੇ ਕਿ ਕੌਣ ਸੀ। ਪਰ ਅੱਜ ਦੇਖੀਏ ਸਤਿਗੁਰੂ ਰਵਿਦਾਸ ਮਹਾਰਾਜ ਜੀ 600 ਸਾਲ ਹੋ ਗਏ ਜਿਨ੍ਹਾਂ ਨੂੰ ਸਾਡੇ ਵਿੱਚ ਜੋ ਬਿਤਾਈ ਇਸ ਜੀਵਨ ਦੇ ਵਿੱਚ। 649ਵਾਂ ਪ੍ਰਕਾਸ਼ ਦਿਹਾੜਾ ਹੁਣ ਆ ਰਿਹਾ, ਆਪਾਂ ਮਨਾਉਣਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਵੀ ਉਹਨਾਂ ਦਾ ਨਾਮ ਲਿਆ ਜਾਂਦਾ ਹੈ, ਉਹਨਾਂ ਦੇ ਨਾਮ ਤੇ ਗੁਰੂ ਘਰ ਬਣੇ ਹੋਏ ਹਨ। ਇਹ ਕਿਵੇਂ ਹੋਇਆ? ਕਿਉਂਕਿ ਉਹਨਾਂ ਨੇ ਪਰਮਾਤਮਾ ਦਾ ਨਾਮ ਜਪਿਆ, ਖੁਦ ਪਰਮਾਤਮਾ ਦਾ ਰੂਪ ਹੋ ਗਿਆ।
ਤੁਸੀਂ ਵੀ ਇਹ ਕਾਰਜ ਕਰ ਸਕਦੇ ਹੋ। ਤੋਹੀ ਮੋਹੀ ਮੋਹੀ ਤੋਈ ਅੰਤਰ ਕੈਸਾ, ਕਿ ਪਰਮਾਤਮਾ ਦੱਸ ਤੇਰੇ ਮੇਰੇ ਵਿੱਚ ਫਰਕ ਕੀ ਹੈ? ਕੇਵਲ ਫਰਕ ਇਤਨਾ ਹੈ ਕਿ ਜਿਵੇਂ ਸੋਨੇ ਤੋਂ ਬਣੇ ਗਹਿਣੇ, ਉਹਨਾਂ ਦਾ ਨਾਮ ਅਲੱਗ-ਅਲੱਗ ਹੋ ਸਕਦਾ, ਪਰ ਅਸਲ ਵਿੱਚ ਉਹ ਸੋਨਾ ਹੀ ਹੈ। ਪਰ ਮੈਂ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ ਹਾਂ। ਹੁਣ ਤੇਰੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ। ਕੰਪੀ ਦੇਹ ਕਾਇਆ ਗੜ੍ਹ ਛੀਨਾ, ਫਿਰ ਲਾਗਾ ਪਛਤਾਣ ਵੇ। ਜਨ ਰਵਿਦਾਸ ਕਹੇ ਵਣਜਾਰਿਆ, ਤੇਰੇ ਢਿੱਲੜੇ ਪੜੇ ਪ੍ਰਾਣ ਵੇ। ਕਿ ਹੇ ਵਣਜਾਰਿਆ, ਤੇਰਾ ਸਰੀਰ ਰੂਪੀ ਕਿਲਾ ਕੰਬਣ ਲੱਗ ਪਿਆ, ਭਾਵ ਬੁਢਾਪਾ ਆ ਗਿਆ ਹੈ, ਸਰੀਰ ਕਮਜ਼ੋਰ ਹੋਣ ਲੱਗ ਪਿਆ, ਕੰਬਣ ਲੱਗ ਪਿਆ, ਕਿਉਂਕਿ ਤੂੰ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਇਸ ਲਈ ਤੂੰ ਪਛਤਾ ਰਿਹਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਉਚਾਰਨ ਕਰਦੇ ਨੇ ਕਿ ਵਣਜਾਰਿਆ, ਜ਼ਿੰਦਗੀ ਦੇ ਤੀਜੇ ਪਹਿਰ ਆਉਣ ਨਾਲ ਤੇਰੇ ਪ੍ਰਾਣ ਢਿੱਲੇ ਪੈ ਰਹੇ ਹਨ, ਇਸ ਲਈ ਤੂੰ ਪ੍ਰਭੂ ਨੂੰ ਚੇਤੇ ਕਰ। ਚੌਥੇ ਪਹਿਰੇ ਰਹਿਣ ਦੇ ਵਣਜਾਰਿਆ, ਤੇਰੀ ਕੰਪਣ ਲਾਗੀ ਦੇਹ ਵੇ। ਸਾਹਿਬ ਲੇਖਾ ਮੰਗਿਆ ਵਣਜਾਰਿਆ, ਤੂੰ ਛਾਡ ਪੁਰਾਣੀ ਥੇਹ ਵੇ। ਕਿ ਹੇ ਵਣਜਾਰਿਆ, ਰਾਤ ਰੂਪੀ ਜੀਵਨ ਦੇ ਚੌਥੇ ਪਹਿਰ ਭਾਵ ਬੁਢਾਪੇ ਦੇ ਆਉਣ ਨਾਲ ਤੇਰਾ ਸਰੀਰ ਕੰਬਣ ਲੱਗ ਪਿਆ ਹੈ। ਹੁਣ ਪ੍ਰਭੂ ਨੇ ਲੇਖਾ ਮੰਗਿਆ ਤੇ ਤੈਨੂੰ ਇਹ ਸੰਦੇਸ਼ ਭੇਜਿਆ ਕਿ ਤੇਰੇ ਜੀਵਨ ਦਾ ਅੰਤ ਸਮਾਂ ਆ ਗਿਆ ਹੈ। ਸੰਦੇਸ਼ ਕੀ ਭੇਜਿਆ? ਕਿ ਭਾਈ ਕਾਲੇ ਵਾਲ ਸੀ, ਚਿੱਟੇ ਹੋ ਗਏ, ਅੱਖਾਂ ਤੋਂ ਦਿਸਣਾ ਘਟਣ ਲੱਗ ਪਿਆ, ਦੰਦਾਂ ਨੇ ਸਾਡਾ ਸਾਥ ਛੱਡ ਦਿੱਤਾ, ਸਰੀਰ ਸਾਡਾ ਸਾਥ ਛੱਡਣ ਲੱਗ ਪਿਆ, ਭਾਵ ਕਿ ਸਰੀਰ ਕੰਬਣ ਲੱਗ ਪਿਆ। ਖੜ੍ਹੇ ਹੋਣਾ ਵੀ ਬੁਢਾਪੇ ਦੇ ਵਿੱਚ ਮੁਸ਼ਕਲ ਹੁੰਦਾ ਹੈ, ਤੁਰਨਾ ਵੀ ਮੁਸ਼ਕਲ ਹੁੰਦਾ ਹੈ। ਆਪਾਂ ਦੇਖਦੇ ਨਾ ਬੁਢਾਪੇ ਵਿੱਚ। ਛਾਡ ਪੁਰਾਣੀ ਜਿੰਦ ਇਆਨਾ, ਬਲਦ ਲੱਦ ਸੇਵ ਵੇਰਿਆ ਵੇ, ਜਮ ਕੇ ਆਏ ਬਾਂਧ ਚਲਾਈ, ਵਾਰੀ ਪੂਗੀ ਤੇਰਿਆ ਵੇ। ਹੇ ਅਣਜਾਣ ਜੀਵ, ਅੰਤ ਸਮਾਂ ਆਉਣ ਨਾਲ ਤੈਨੂੰ ਆਪਣਾ ਪੁਰਾਣਾ ਸਰੀਰ ਰੂਪੀ ਕਿਲਾ ਛੱਡਣਾ ਪੈਣਾ ਹੈ। ਸ਼ੁਭ ਸਮੇਂ ਦਾ ਕੁਝ ਲਾਹਾ ਖੱਟ ਲੈ। ਜਿਵੇਂ ਕਿਸਾਨ ਸਵੇਰਾ ਹੁੰਦੇ ਹੀ ਆਪਣੇ ਬਲਦਾਂ ਨੂੰ ਹੱਕ ਕੇ ਖੇਤਾਂ ਵੱਲ ਲੈ ਜਾਂਦਾ ਹੈ, ਇਸੇ ਤਰ੍ਹਾਂ ਜੀਵਨ ਰੂਪੀ ਰਾਤ ਦੇ ਚੌਥੇ ਪਹਿਰ ਦੇ ਬੀਤ ਜਾਣ ਤੇ ਬਾਅਦ ਤੈਨੂੰ ਜਮਦੂਤਾਂ ਨੇ ਇਸੇ ਤਰ੍ਹਾਂ ਬੰਨ੍ਹ ਕੇ ਲੈ ਜਾਣਾ ਹੈ। ਤੇਰੇ ਸੰਸਾਰ ਵਿੱਚ ਆਉਣ ਵਾਲੀ ਵਾਰੀ ਮੁੱਕ ਜਾਣੀ ਹੈ। ਪੰਥ ਚਲੇ ਅਕੇਲਾ ਹੋਏ ਦੇਹਲਾ, ਕਿਸ ਕੋ ਦੇ ਸਨੇਹ ਵੇ। ਜਨ ਰਵਿਦਾਸ ਕਹੇ ਵਣਜਾਰਿਆ, ਤੇਰੀ ਕੰਪਣ ਲੱਗੀ ਦੇਹ ਵੇ। ਅੰਤ ਸਮੇਂ ਜੀਵ ਨੂੰ ਪਰਲੋਕ ਦਾ ਔਖਾ ਰਸਤਾ ਇਕੱਲੇ ਹੀ ਤੈਅ ਕਰਨਾ ਪੈਂਦਾ ਹੈ।
ਕਿ ਇਹ ਰੂਹ ਕੱਲੀ ਜਾਂਦੀ ਹੈ, ਸਰੀਰ ਵੀ ਸਾਥ ਨਹੀਂ ਦਿੰਦਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਸ ਕਠਿਨ ਰਸਤੇ ਵਿੱਚ ਹੋਰ ਕਿਸੇ ਨੇ ਸਹਾਈ ਨਹੀਂ ਹੋਣਾ। ਫਿਰ ਉਸ ਸਮੇਂ ਤੂੰ ਆਪਣੇ ਕਿਸ ਪਿਆਰੇ ਨੂੰ ਪੁਕਾਰੇਂਗਾ, ਕਿਹਨੂੰ ਕਹੇਂਗਾ ਕਿ ਮੈਨੂੰ ਬਚਾ ਲਓ? ਜਗਤ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਹੇ ਵਣਜਾਰਾ, ਜੀਵਨ ਦਾ ਚੌਥਾ ਪਹਿਰ ਭਾਵ ਬੁਢਾਪਾ ਆਉਣ ਕਾਰਨ ਤੇਰਾ ਸਰੀਰ ਕੰਬਣ ਲੱਗ ਪਿਆ ਹੈ, ਭਾਵ ਤੇਰਾ ਅੰਤ ਸਮਾਂ ਆ ਗਿਆ, ਇਸ ਲਈ ਤੂੰ ਪ੍ਰਭੂ ਨੂੰ ਚੇਤੇ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਸਤਿਗੁਰ ਜੀ ਨੇ ਪੂਰੇ ਜੀਵਨ ਕਾਲ ਦੇ ਬਾਰੇ ਦੱਸ ਦਿੱਤਾ, ਕਿਵੇਂ ਸਾਡਾ ਬਚਪਨ ਗੁਜ਼ਰ ਜਾਂਦਾ, ਕਿਵੇਂ ਜਵਾਨੀ ਚਲੇ ਜਾਂਦੀ, ਬੁਢਾਪਾ ਆ ਜਾਂਦਾ, ਬੁਢਾਪੇ ਤੋਂ ਬਾਅਦ ਅੰਤ ਸਮਾਂ ਆ ਜਾਂਦਾ ਹੈ। ਪੂਰੇ ਜੀਵਨ ਦੇ ਬਾਰੇ ਦੱਸਿਆ ਹੈ, ਕਿਵੇਂ ਬੱਚਾ ਮਾਂ ਦੇ ਪੇਟ ਦੇ ਵਿੱਚ 9 ਮਹੀਨੇ ਰਹਿੰਦਾ, ਫਿਰ ਜਨਮ ਲੈਂਦਾ, ਫਿਰ ਬਚਪਨ, ਫਿਰ ਜਵਾਨੀ, ਬੁਢਾਪਾ ਤੇ ਅੰਤ ਮੌਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਵੀ ਸਾਡੇ ਕੋਲ ਸਮਾਂ ਹੈ, ਉਸ ਪ੍ਰਭੂ ਪਰਮਾਤਮਾ ਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰ ਲਈਏ। ਜੈ ਗੁਰਦੇਵ, ਧੰਨ ਗੁਰਦੇਵ ਜੀ।